ਸਚੀ ਗਾਲ ਜੀ ਇਹ ਜਿਹੜਾ ਇਹ ਆਪਣੀ ਰਮੂਲੇ ਵਾਲੀ ਸਬ ਮੈਨਰ ਹੈ ਇੱਥੇ ਤਕਰੀਬਨ ਰਾਤ 12 ਵਜੇ ਪਾੜ ਪਿਆ ਅਸੀਂ ਕਨਫਰਮ ਮਹਿਕਮੇ ਨੂੰ ਨਾਲ ਦੀ ਨਾਲ ਕੀਤਾ ਤਕਰੀਬਨ 12 ਘੰਟੇ ਹੋ ਗਏ ਕੋਈ ਮਹਿਕਮੇ ਨੇ ਸੁਣਵਾਈ ਨਹੀਂ ਕੀਤੀ ਅਸੀਂ ਖੁਦ ਇਹਨੂੰ ਬੰਨ ਰਹੇ ਆਪ ਠੀਕ ਹੈ ਜੀ ਇੱਕ ਤਕਰੀਬਨ ਸਾਡਾ 100 ਗਿੱਲਾ ਇੱਥੋਂ ਨੁਕਸਾਨ ਹੋ ਚੁੱਕਿਆ ਸੁਖਮੰਦਰ ਸਿੰਘ ਸਾਨੂੰ ਵਰਨਜੀਤ ਸਿੰਘ ਇਹਨਾਂ ਦਾ ਹੋ ਗਿਆ 15 ਏਕੜ ਕੱਲ ਬੀਜੀ ਸੀਗੀ ਤੇ ਇੱਕ ਸਰਦੂਲ ਸਿੰਘ ਦਾ ਹੀ ਇਹਨਾਂ ਦੀ ਸੀ 4 ਏਕੜ ਤੇ ਦੂਸਰੀ ਕਿਹੜੀ ਗਰਮਜੀਤ ਸਿੰਘ ਦੀ ਸੀ ਉਹਨਾਂ ਦੀ ਪਰਸੋ ਬੀਜੀ ਸੀਗੀ ਉਹਨਾਂ ਦੀ ਹੋ ਗਈ ਇੱਕ ਦੋ ਗਾਰ ਹੋ ਰਹੀ 11 ਗਾਂ ਬਹੁਤ ਜਿਆਦਾ ਨੁਕਸਾਨ ਹੋ ਗਿਆ ਇਹ ਮਹਿਕਮਾ ਹਜੇ ਤੱਕ ਨਹੀਂ ਪਹੁੰਚਿਆ ਸਾਡੇ ਕੋਲੇ ਤੇ ਪਲੀਜ਼ ਨਹੀਂ ਆ ਜੀ ਨੂ ਨਹਿਰ ਨੂੰ ਪਾਰ ਬਣ ਰਹੇ ਹੋ ਅਸੀਂ ਕਾ ਆਪ ਬਣ ਰਹੇ ਆ ਜੀ ਦਿਖਾਓ ਤੁਸੀਂ ਅਜੇ ਤਕਰੀਬਨ 20 ਫੁੱਟ ਪਾਰ ਆ ਜੀ ਇਹ ਜਿਹੜਾ ਅਸੀਂ ਆਪ ਬੰਦੇ ਲੈ ਕੇ ਬੰਨਿਆ ਮੈਹਿਕਮੇ ਵੱਲੋਂ ਕੋਈ ਇੱਥੇ ਮੰਨ ਲਓ ਕਾਰਵਾਈ ਨਹੀਂ ਕੀਤੀ ਕਿ ਨਾ ਵੀ ਅਜੇ ਤੱਕ ਮੈਹਿਕਮੇ ਦਾ ਬੰਦਾ ਪਹੁੰਚਾਇਆ ਜੀ ਜਿਹੜੇ ਰਕਤ ਵਿੱਚ ਤੁਸੀਂ ਦੱਸਦੇ ਹੋ 101 ਵਿੱਚ ਪਾਣੀ ਗਿਆ ਉੱਥੇ ਬਜਾਨਦ ਹੋਈ ਸੀ ਹਾਂਜੀ ਤਕਰੀਬਨ ਸਾਰੀ ਬਜਾਨਦ ਹੋਈ ਹੈ ਇੱਕ ਦੋ ਦਿਨਾਂ ਦੇ ਵਿੱਚ ਵਿੱਚ ਹੀ ਸਾਰੀ ਬਜਾਨਦ ਹੋਈ ਹੈ ਤਕਰੀਬਨ ਇਹ ਹਾਂਜੀ ਜੇ ਮੰਨ ਲਓ ਹੁਣ ਇਹਦੇ ਨਾਲ ਜਿਹੜਾ ਪਾਣੀ ਪੈ ਗਿਆ ਉਹਦੇ ਨਾਲ ਕੀ ਨੁਕਸਾਨ ਹੋ ਡਾਕਟਰ ਸਾਹਿਬ ਇਹ ਨੁਕਸਾਨ ਹੋ ਗਿਆ ਜੀ ਸਾਰਾ ਤਕਰੀਬਨ ਸਾਰਾ ਏਰੀਆ ਦੁਬਾਰਾ ਬੀਜਣਾ ਪੈਣਾ ਹੀ ਇਹ ਉੱਤੋਂ ਤੁਹਾਨੂੰ ਪਤਾ ਜੀ ਨਾ ਡੀਏਪੀ ਮਿਲ ਰਹੀ ਆ ਤੇ ਇਹ ਵੇਖੋ ਕਿਸਾਨ ਹੁਣ ਕਿੱਥੋਂ ਲਿਆਊਗਾ ਕਿੱਥੋਂ ਇਹ ਮ ਇਹ ਤਕਰੀਬਨ ਇਹਦਾ ਨੁਕਸਾਨ ਹੀ ਹੋ ਜਾਣਾ ਹੈ ਕਣਕ ਦਾ ਝਾੜ ਵੀ ਘਟ ਜਾਊਗਾ ਤੇ ਇਹਦਾ ਸਾਨੂੰ ਬੰਦਾ ਮਾਜਵਾ ਵੀ ਦਿੱਤਾ ਜਾਵੇ ਸਰਕਾਰ ਨੂੰ ਸਾਡੀ ਬੇਨਤੀ ਹੈ ਸਚੀ ਗਾਲ ਜੀ ਇਹ ਜਿਹੜਾ ਇਹ ਆਪਣੀ ਰਮੂਲੇ ਵਾਲੀ ਸਬ ਮੈਨਰ ਹੈ ਇੱਥੇ ਤਕਰੀਬਨ ਰਾਤ 12 ਵਜੇ ਬਾੜ ਪਿਆ ਅਸੀਂ ਕਨਫਰਮ ਮਹਿਕਮੇ ਨੂੰ ਨਾਲ ਦੀ ਨਾਲ ਕੀਤਾ ਤਕਰੀਬਨ 12 ਘੰਟੇ ਹੋ ਗਏ ਕੋਈ ਮਹਿਕਮੇ ਨੇ ਸੁਣਵਾਈ ਨਹੀਂ ਕੀਤੀ ਅਸੀਂ ਖੁਦ ਇਹਨੂੰ ਬੰਨ ਰਹੇ ਆਪ ਠੀਕ ਹੈ ਜੀ ਇੱਕ ਤਕਰੀਬਨ ਸਾਡਾ 100 ਗਿੱਲਾ ਇੱਥੋਂ ਨੁਕਸਾਨ ਹੋ ਚੁੱਕਿਆ ਹੈ ਸੁਖਮੰਦਰ ਸਿੰਘ ਸਨੋ ਵਰਨਜੀਤ ਸਿੰਘ ਇਹਨਾਂ ਦਾ ਹੋ ਗਿਆ 15 ਏਕੜ ਕੱਲ ਬੀਜੀ ਸੀਗੀ ਤੇ ਇੱਕ ਸਰਦੂਲ ਸਿੰਘ ਦਾ ਹੀ ਇਹਨਾਂ ਦੀ ਸੀ 4 ਏਕੜ ਤੇ ਦੂਸਰੀ ਕਿਹੜੀ ਗਰਮਜੀਤ ਗਰਮਜੀਤ ਸਿੰਘ ਦੀ ਸੀ ਉਹਨਾਂ ਦੀ ਪਰਸੋ ਬੀਜੀ ਸੀਗੀ ਉਹਨਾਂ ਦੀ ਹੋ ਗਈ ਇੱਕ ਦੋ ਘਰ ਹੋਰ ਆ ਹੀ ਬਰਾਂ ਗਾਂ ਬਹੁਤ ਜਿਆਦਾ ਨੁਕਸਾਨ ਹੋ ਗਿਆ ਇਹ ਮਹਿਕਮਾ ਹਜੇ ਤੱਕ ਨਹੀਂ ਪਹੁੰਚਿਆ ਸਾਡੇ ਕੋਲੇ ਤੇ ਪਲੀ ਇਹ ਨੂੰ ਨਹਿਰ ਨੂੰ ਪਾੜ ਬਣ ਰਹੇ ਹਾਂ ਅਸੀਂ ਆਪ ਬਣ ਰਹੇ ਹਾਂ ਜੀ ਦਿਖਾਓ ਤੁਸੀਂ ਅੱਰੀ ਤਕਰੀਬਨ 20 ਫੁੱਟ ਪਾੜ ਆਈ ਇਹ ਜਿਹੜੇ ਅਸੀਂ ਆਪ ਬੰਦੇ ਲੈ ਕੇ ਬੰਨਿਆ ਮਹਿਕਮੇ ਵੱਲੋਂ ਕੋਈ ਇੱਥੇ ਮੰਨ ਲਓ ਕਾਰਵਾਈ ਨਹੀਂ ਕੀਤੀ ਕਿ ਨਾ ਵੀ ਅਜੇ ਤੱਕ ਮਹਿਕਮੇ ਦਾ ਬੰਦਾ ਪਹੁੰਚਿਆ ਜਿਹੜੇ ਰਕਤ ਵਿੱਚ ਤੁਸੀਂ ਦੱਸਦੇ ਹੋ 101 ਵਿੱਚ ਪਾਣੀ ਗਿਆ ਉੱਥੇ ਜਾਨਦ ਹੋਈ ਸੀ ਹਾਂਜੀ ਤਕਰੀਬਨ ਸਾਰੀ ਬਜਾਦ ਹੋਈ ਹੈ 1-2 ਦਿਨਾਂ ਦੇ ਵਿੱਚ ਵਿੱਚ ਹੀ ਸਾਰੀ ਬਜਾਦ ਹੋਈ ਹੈ ਤਕਰੀਬਨ ਇਹ ਹਾਂਜੀ ਜੀ ਮੰਨ ਲਓ ਹੁਣ ਇਹ ਨਾਲ ਜਿਹੜਾ ਪਾਣੀ ਪੈ ਗਿਆ ਉਹਦੇ ਨਾਲ ਕੀ ਨੁਕਸਾਨ ਹੋ ਡਾਕ ਸਾਹਿਬ ਇਹ ਨੁਕਸਾਨ ਹੋ ਗਿਆ ਜੀ ਸਾਰਾ ਤਕਰੀਬਨ ਸਾਰਾ ਏਰੀਆ ਦੁਬਾਰਾ ਬੀਜਣਾ ਪੈਣਾ ਹੀ ਇਹ ਉੱਤੋਂ ਤੁਹਾਨੂੰ ਪਤਾ ਜੀ ਨਾ ਡੀਏਪੀ ਮਿਲ ਰਹੀ ਆ ਤੇ ਇਹ ਵੇਖੋ ਕਿਸਾਨ ਹੁਣ ਕਿੱਥੋਂ ਲਿਆਊਗਾ ਕਿਤੋਂ ਮਹੀਨੇ ਨੂੰ ਫਸਲ ਬੀਜੀ ਜਾਣੀ ਆ ਜੀ ਤੇ ਤਕਰੀਬਨ ਇਹਦਾ ਨੁਕਸਾਨ ਹੀ ਹੋ ਜਾਣਾ ਕਣਕ ਦਾ ਝਾੜ ਵੀ ਘਟ ਜਾਊਗਾ ਤੇ ਇਹਦਾ ਸਾਨੂੰ ਬੰਦਾ ਮਾਜਵਾ ਵੀ ਦਿੱਤਾ ਜਾਵੇ ਸਰਕਾਰ ਨੂੰ ਸਾਡੀ ਬੇਨਤੀ ਆ ਜੀ